ਇੱਥੇ ਤੁਸੀਂ ਦੇਖਿਆ ਪੜ੍ਹੇ ਲਿਖਿਆਂ ਦੀ ਕਲਾਸ ਲੱਗੀ, ਮਨੀਸ਼ ਸਿਸੋਦੀਆ ਬੈਠੇ ਉੱਥੇ, ਆਪਣੇ ਆਪ ਨੂੰ ਬਹੁਤ ਵੱਡਾ ਸਿੱਖਿਆ ਦੀ ਕ੍ਰਾਂਤੀ ਦਾ ਮਸੀਹਾ ਕਹਿੰਦੇ ਨੇ। ਭਗਵੰਤ ਮਾਨ ਸਾਹਿਬ ਬੈਠੇ, ਅਮਨ ਅਰੋੜਾ ਬੈਠੇ, ਬੀਬੀਆਂ ਬੈਠੀਆਂ, ਉਹ ਉੱਥੇ ਕਹਿ ਰਹੇ ਨੇ 27 ਚ ਜਿੱਤਣਾ, ਸਾਮ ਦਾਮ ਦੰਡ ਭੇਦ ਕੁਐਸਚਨ ਆਨਸਰ ਝੂਠ ਸੱਚ ਜੋ ਬੋਲਣਾ ਪਏ ਅਸੀਂ ਬੋਲਾਂਗੇ। ਇਹਦਾ ਕੀ ਮਤਲਬ ਹੋਇਆ? ਉਹ ਵੀ ਤਾਂ ਪੜ੍ਹੇ ਲਿਖੇ ਲੋਕ ਨੇ ਨਾ, ਉਹ ਕੀ ਪਸਾਰ ਰਹੇ ਨੇ? ਬਦਲਾਅ ਦੀ ਗੱਲ ਕਰਦੇ ਸੀ, ਸਵਰਾਜ ਦੀ ਗੱਲ ਕਰਦੇ ਸੀ, ਉਹਨਾਂ ਨੂੰ ਕਿਹਨਾਂ ਨੇ ਤਾਕਤ ਦਿੱਤੀ ਕਿ ਉਹ ਲੋਕਾਂ ਨੂੰ ਜਾਂ ਬੀਬੀਆਂ ਨੂੰ ਜਾਂ ਪੰਜਾਬੀਆਂ ਨੂੰ ਇਹ ਕਹਿ ਰਹੇ ਨੇ ਜੋ ਮਰਜ਼ੀ ਕਰੋ ਸਰਕਾਰ ਸਾਡੀ ਬਣਾਓ ਬਸ?
ਦੇਖੋ ਗੱਲ ਇਹ ਹੈ, ਮੈਂ ਉਹ ਸੁਣੀ ਹੈ ਔਰ ਮੈਨੂੰ ਇੰਨਾ ਅਫਸੋਸ ਹੋਇਆ। ਮੈਂ ਮਨੀਸ਼ ਸਿਸੋਦੀਆ ਨੂੰ ਸਿਆਣਾ ਬੰਦਾ ਸਮਝਦਾ ਸੀ। ਸੰਜੇ ਸਿੰਘ ਇਹਨਾਂ ਦਾ ਰੋਜ਼ ਬੋਲਦਾ, ਹੁਣ ਵੀ ਬੋਲਦਾ, ਉਹ ਸਿਆਣਪ ਨਾਲ ਗੱਲ ਕਰਦਾ, ਉਹ ਤੋਂ ਮੂੰਹੋਂ ਮੈਂ ਕਦੇ ਅਜੇ ਤੱਕ ਇਹੀ ਚੀਜ਼ ਸੁਣੀ ਨਹੀਂ। ਪਰ ਮਨੀਸ਼ ਸਿਸੋਦੀਆ ਦੀ ਜਦ ਮੈਂ ਸੁਣੀ, ਸਾਮ ਦਾਮ ਦੰਡ ਭੇਦ ਚੋਰੀ ਠੱਗੀ ਝੂਠ ਸੱਚ ਜੋ ਮਰਜ਼ੀ ਕਰੋ ਸਾਨੂੰ ਤਾਕਤ ਦਿਓ, ਇਸ ਤੋਂ ਮਾੜਾ ਉਹ ਹੈਰਾਨ ਆ ਮੈਂ। ਉੱਥੇ ਬੰਦਾ ਚੋਂ ਬੈਠ ਕੇ ਕੋਈ ਤਾਂ ਮਾਈ ਦਾ ਲਾਲ ਉੱਠਦਾ ਵੀ ਬਿਲਕੁਲ ਵੀ ਇਹ ਸਾਨੂੰ ਮਨਜ਼ੂਰ, ਕੋਈ ਤਾਂ ਬਿਦਰ ਖੜਾ ਹੁੰਦਾ। ਉਹ ਕੌਰਵਾਂ ਦੀ ਸਭਾ ਸੀ, ਦੁਰਯੋਧਨ ਤੋਂ ਡਰਦੇ ਸੀ, ਉਹਦੇ ਸਾਰੇ ਭੀਸ਼ਮ ਪਿਤਾਮੇ ਉਹਦੇ ਪਾਵੇ ਨਾਲ ਬੰਨੇ ਹੋਏ ਸੀ। ਜਦ ਮਨੋਜ ਸਿਸੋਦੀਆ ਆ ਕੇ ਇਹ ਕੁਛ ਕਹਿੰਦਾ ਪੰਜਾਬ 'ਚ, ਇਹ ਕੁਛ ਤਾਂ ਪੰਜਾਬ ਦਾ ਕੋਈ ਸਿਆਸਤਦਾਨ ਹਿੰਮਤ ਨਹੀਂ ਕਰਦਾ ਬੋਲਣ ਦੀ ਇਹ ਜਿਹਾ, ਕਿਉਂਕਿ ਐਡੀ ਬੇਸੁਰੀ ਗੱਲ ਪੰਜਾਬ ਦਾ ਮਾੜੇ ਤੋਂ ਮਾੜਾ ਸਿਆਸਤਦਾਨ ਨਹੀਂ ਕਰਦਾ। ਮੈਂ ਨਹੀਂ ਸੁਣਿਆ ਕਿਸੇ ਸਿਆਸਤਦਾਨ ਨੂੰ, ਅਕਾਲੀਆਂ 'ਚ, ਬਾਗੀਆਂ 'ਚ, ਆਪ ਵਾਲਿਆਂ 'ਚ, ਬੀਐਸਪੀ 'ਚ, ਬੀਜੇਪੀ 'ਚ ਇਵਨ ਮੈਂ ਸੱਚੀ ਮੁੱਚੀ ਨਹੀਂ ਜਿਹੜਾ ਪਬਲਿਕਲੀ ਏਦਾਂ ਕਹਿੰਦਾ ਹੋਵੇ ਸੁਣਿਆ। ਉਹ ਇਹ ਕਹਿੰਦੇ ਸਾਨੂੰ ਤਾਕਤ ਦਿਓ, ਐਂ ਦਿਓ, ਐਂ ਦਿਓ, ਮੈਂ ਨਹੀਂ ਸੁਣਿਆ। ਇਹ ਮਾੜੀ ਗੱਲ ਇੱਕ ਕਹੀ ਸੀ ਬਾਦਲ ਨੇ, ਸੁਖਬੀਰ ਨੇ, ਵੀ ਜਿੱਦੇ ਆਇਓ ਕੁੰਡੀਆਂ ਲਾ ਕੇ ਬਿਜਲੀ ਚਲਾਇਓ, ਔਰ ਉਹਦੀ ਕੁਰੇ ਕੁਰੇ ਹੋਣ ਲੱਗੀ ਸੀ। ਪੰਜਾਬ ਕਿਰਦਾਰ ਦੇ ਉੱਤੇ ਖੜਦਾ ਅਜੇ ਵੀ, ਇੱਕੋ ਲਾਈਨ 'ਚ ਜਵਾਬ ਇਹ ਹੈ ਕਿ ਜਿਹੜੀ ਪਾਰਟੀ ਦੇ ਵਿੱਚ ਇਹ ਹਿੰਮਤ ਨਹੀਂ, ਜਿਹੜੇ ਇੰਨੇ ਮੈਂ ਕਹਾਂਗਾ ਕੰਟਰੋਲ ਟੁੱਟ ਗਈ ਜਿਨ੍ਹਾਂ ਦੀ, ਜਿੱਥੇ ਮਨੋਜ ਸਿਸੋਦੀਆ ਨੇ ਉਹ ਬੋਲਿਆ, ਸਿਸੋਦੀਆ ਦੇ ਬੋਲਣ ਦੇ ਉੱਤੇ ਕੋਈ ਮਾਈ ਦਾ ਲਾਲ ਖੜਾ ਹੋ ਕੇ ਨਹੀਂ ਕਿਹਾ ਵੀ ਇਹ ਨਹੀਂ ਭੁਗਤਣਾ, ਅਸੀਂ ਨਹੀਂ ਇਹ ਕਰਨਾ, ਕੱਢ ਦੋ ਸਾਨੂੰ ਜਿੱਥੋਂ ਕੱਢਣਾ। ਹੱਦ ਹੋ ਗਈ ਯਾਰ ਤੁਹਾਡੀ। ਜੋ ਉਹ ਪੰਜਾਬ ਦਾ, ਮੈਂ ਕਹਿੰਦਾ ਹੋਰ ਉਹਨੇ ਜੋ ਮਰਜ਼ੀ ਕਰਿਆ ਹੋਵੇ, ਪੰਜਾਬ ਦਾ ਜਮਾਂ ਹੀ ਭੱਠਾ ਬਿਠਾਤਾ ਆਹ ਬੋਲ ਕੇ ਵੀ ਅਸੀਂ ਸੁਣ ਸਕਦੇ ਹਾਂ। ਤੁਹਾਡੇ ਖਿਆਲ ਦਿੱਲੀ ਵਾਲਿਆਂ ਨੂੰ ਨਹੀਂ ਪਤਾ ਵੀ ਇਹ ਆਹ ਬੋਲ ਕੇ ਆਇਆ ਤੇ ਉਹਨਾਂ ਨੇ ਸੁਣਿਆ, ਫਿਰ ਸਾਡੇ ਨਾਲ ਉਹੀ ਜਿਹਾ ਹੀ ਹੋਊਗਾ। ਇੱਕ ਜ਼ਬਾਨ ਦਾ ਰਸ ਹੁੰਦਾ ਹੈ ਸੁਖਵਿੰਦਰ। ਇਹ ਜੋ ਕੁਛ ਬੋਲਿਆ ਮਨੀਸ਼ ਸਿਸੋਦੀਆ, ਉਹਨੇ ਤਾਂ ਪੰਜਾਬ ਦੀ ਨੱਕ ਹੀ ਕਟਾਤੀ, ਕੋਈ ਖੜਾ ਹੀ ਨਹੀਂ ਹੋਇਆ ਯਾਰ।
ਮੱਸੇ ਰੰਗੜ ਦਾ ਸਿਰ ਲਾਹਿਆ ਸੀ, ਉਹ ਐਂ ਗੱਲਾਂ ਕਰਦਾ ਸੀ। ਤੁਸੀਂ ਮਨੀਸ਼ ਸਿਸੋਦੀਆ ਨੂੰ ਇਹ ਦੱਸੋ ਵੀ ਭਾਈ ਸਿਸੋਦੀਆ ਜੀ, ਤੁਸੀਂ ਜ਼ਰੂਰ ਵਰਤ ਲਓ, ਦਿੱਲੀ 'ਚ ਵਰਤਦੇ ਹੋਵੋਗੇ, ਅਸੀਂ ਉਹਦੇ ਵੀ ਵੈਸੇ ਖਿਲਾਫ ਹਾਂ। ਅਸੀਂ ਨਹੀਂ ਜੇ ਪੰਜਾਬ 'ਚ ਵਰਤਣਾ ਇਹੋ ਜਿਹਾ ਕੰਮ, ਅਸੀਂ ਨਹੀਂ ਝੂਠ ਬੋਲਣਾ। ਲਾਸਟ ਲਾਈਨ ਕਹਿ ਕੇ ਆਪਣੀ ਗੱਲ ਖਤਮ ਕਰਦਾ। ਆ ਇੱਕ ਗੈਸਾਂ ਦੇ ਪਲਾਂਟਾਂ ਦੇ ਉੱਤੇ ਕੋਈ ਮੀਟਿੰਗ ਹੋਣੀ ਸੀ, ਉੱਥੇ ਇੱਕ ਬੰਦਾ ਵਿਗਿਆਨੀ ਸੀਗਾ, ਉਹ ਕਹੇ ਅਸੀਂ ਲੋਕਾਂ ਨੂੰ ਕਹਿ ਕਹਿ ਕੇ ਹਾਂ, ਪਹਿਲਾਂ ਕਹਿੰਦਾ ਵੀ ਇਹਦੇ ਨਾਲ ਕੈਂਸਰ ਨਹੀਂ ਹੁੰਦਾ, ਪਾਣੀ 'ਚ ਜਿਹੜੇ ਕੈਮੀਕਲ ਨੇ, ਇਹ ਵਿਗਿਆਨੀ ਆਉਣਗੇ, ਉਹਨਾਂ ਨੇ ਸਾਨੂੰ ਸਾਬਤ ਕਰ ਦੇਣਾ ਵੀ ਕੈਂਸਰ ਹੁੰਦਾ, ਆਪਾਂ ਕੈਂਸਰ ਦੀ ਗੱਲ ਨਹੀਂ ਕਰਨੀ। ਮੀਟਿੰਗ ਹੋਣੀ ਸੀ ਬਾਅਦ 'ਚ ਐਡਮਿਨਿਸਟ੍ਰੇਸ਼ਨ ਨਾਲ, ਤੇ ਫਿਰ ਪਰਚੰਸ ਮੈਨੂੰ ਵੀ ਬੁਲਾ ਲਿਆ ਉਹਨਾਂ ਨੇ, ਮੈਂ ਗਿਆ ਤੇ ਉਹ ਫਿਰ ਕਹਿੰਦਾ, ਨਾਲੇ ਆਪ ਹੀ ਕਹਿੰਦਾ ਅਸੀਂ ਲੋਕਾਂ ਨੂੰ ਮਸਾਂ ਤਿਆਰ ਕਰਿਆ ਇਹ ਕਹਿ ਕੇ, ਜਦ ਮੈਂ ਕਿਹਾ ਵੀ ਹਾਂ ਕੈਂਸਰ ਤਾਂ ਹੁੰਦਾ ਹੀ ਨਹੀਂ ਗੱਲ, ਉਹ ਉਲਟਾ ਬੋਲਣ, ਕਹਿੰਦਾ ਅਸੀਂ ਤਾਂ ਲੋਕਾਂ ਨੂੰ ਮਸਾਂ ਤਿਆਰ ਕਰਿਆ ਇਹ ਕਹਿ ਕੇ ਵੀ ਇਹਦੇ ਨਾਲ ਕੈਂਸਰ ਹੁੰਦਾ, ਲੋਕ ਇਸ ਤੇ ਆ ਗਏ ਇਕੱਠੇ ਹੋ ਕੇ। ਮੈਂ ਕਿਹਾ ਫਿਰ ਤਾਂ ਤੁਸੀਂ ਜਮਾਂ ਹੀ ਮਾੜੇ ਹੋ, ਲੋਕਾਂ ਨੂੰ ਕਹਿੰਦੇ ਕੁਝ ਹੋਰ ਹੋ, ਅੰਦਰ ਤੁਹਾਡੇ ਹੋਰ ਹੈ। ਲੋਕਾਂ ਨੂੰ ਕਹਿੰਦੇ ਹੋ ਇਹਦੇ ਨਾਲ ਕੈਂਸਰ ਹੁੰਦਾ ਹੈ, ਅੰਦਰੋਂ ਤੁਸੀਂ ਮੰਨੋ ਕੈਂਸਰ ਨਹੀਂ ਹੁੰਦਾ। ਇਦੋਂ ਵੱਡਾ ਝੂਠ ਕੀ ਹੋ? ਮੈਂ ਨਹੀਂ, ਮੈਂ ਕਿਹਾ ਤੁਹਾਡੇ ਨਾਲ ਬੈਠਣ ਨੂੰ ਤਿਆਰ, ਮੈਂ ਨਹੀਂ ਤੁਹਾਡਾ ਹਿੱਸਾ ਬਣਨ ਨੂੰ ਤਿਆਰ। ਮੇਰੀ ਤਾਂ ਉੱਥੇ ਬੜੀ ਮਤਲਬ ਇੱਜ਼ਤ ਮਾਣ ਕਰਦੇ ਸੀ ਉਹ। ਮੈਂ ਬਿਲਕੁਲ ਤੁਹਾਨੂੰ ਕਹਿਣਾ ਪਊ ਵੀ ਇਹ ਗਲਤ ਹੈ, ਇਹ ਨਹੀਂ ਚੱਲਣਾ, ਤੁਸੀਂ ਬੋਲੋ ਹੀ ਨਾ, ਮੂੰਹ 'ਚ ਘੁੰਗਣੀਆਂ ਪਾ ਲਓ, ਕੋਈ ਤਾਂ ਬੋਲੇ। ਹਾਲਾਂਕਿ ਮੈਂ ਇਕੱਲਾ ਬੋਲਿਆ, ਪਰ ਮੈਨੂੰ ਪਤਾ ਹੈ ਜਿਹੜੇ ਉੱਥੇ ਚੁੱਪ ਵੀ ਨੇ ਉਹ ਵੀ ਮੇਰੀ ਗੱਲ ਨਾਲ ਸਹਿਮਤ ਨੇ। ਤੁਸੀਂ ਮੈਨੂੰ ਐਂ ਦੱਸੋ, ਕੋਈ ਬੰਦਾ ਤੁਸੀਂ ਆਹ ਮੀਡੀਆ 'ਚ ਬਹਿ ਜਾਓ ਕਹਿਣਾ ਕਿ ਮੈਂ ਕਹਾਂ ਮੈਂ ਤਾਂ ਉੱਤੋਂ ਉੱਤੋਂ ਲੋਕਾਂ ਨੂੰ ਖੁਸ਼ ਕਰਨ ਵਾਸਤੇ ਕਹਿਣਾ, ਮੈਂ ਤਾਂ ਇਸ ਵਾਸਤੇ ਕਹਿਣਾ ਵੀ ਸੁਖਵਿੰਦਰ ਦੀ ਕੀ ਕਹਿੰਦੇ ਨੇ ਉਹਨੂੰ TRP ਵੀ ਉਹ ਵਧ ਜੇ, ਮੈਂ ਕਿਹੜੀ ਲੈਣੀ ਹੈ TRP ਤੋਂ, ਮੈਂ ਤਾਂ ਉਹ ਬੋਲੂੰਗਾ ਜੋ ਮੈਨੂੰ ਠੀਕ ਲੱਗਦਾ।
ਹਾਂਜੀ।
ਜੇ ਲੋਕਾਂ ਨੂੰ ਉਹ ਚੰਗਾ ਲੱਗੂਗਾ ਉਹ ਸੁਣ ਲੈਣਗੇ, ਜੇ ਨਹੀਂ ਚੰਗਾ ਲੱਗੂ ਨਹੀਂ ਸੁਣਨਗੇ।
ਬਿਲਕੁਲ। ਬਿਲਕੁਲ।
ਸੋ ਜੇ ਮੈਂ ਇਹ ਸੋਚ ਕੇ ਕਿ ਲੋਕ ਖੁਸ਼ ਹੋਣ, ਯਾਰ ਮੈਂ ਲੋਕਾਂ ਨੂੰ ਖੁਸ਼ ਕਰਨ ਵਾਸਤੇ ਨਹੀਂ ਕਰ ਰਿਹਾ, ਮੈਂ ਲੋਕਾਂ ਨੂੰ ਖੁਸ਼ਹਾਲ ਕਰਨ ਵਾਸਤੇ ਗੱਲ ਕਰਨਾ। ਬੜਾ ਫਰਕ ਹੈ, ਖੁਸ਼ ਕਰਨਾ, ਖੁਸ਼ਹਾਲ ਕਰਨਾ, ਦੋਵਾਂ ਚ ਅੰਤਰ ਆ ਚੱਕਰ।
ਜੀ, ਸ਼ੁਕਰੀਆ ਡਾਕਟਰ ਸਾਹਿਬ, ਧੰਨਵਾਦ ਤੁਹਾਡਾ।
ਸ਼ੁਕਰੀਆ।